ਪੰਜਾਬ ਪੁਲਿਸ ਦੀ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ। ਬਰਨਾਲਾ ਪੁਲਿਸ ਨੇ ਨਸ਼ਿਆਂ ਲਈ ਬਦਨਾਮ ਏਰੀਏ ਵਿੱਚ ਕੀਤੀ ਚੈਕਿੰਗ। ਡੀਆਈਜੀ ਸੁਖਵੰਤ ਗਿੱਲ ਵਿਸ਼ੇਸ਼ ਤੌਰ ਤੇ ਪਹੁੰਚੇ। ਡੀਆਈਜੀ ਸੁਖਵੰਤ ਗਿੱਲ ਨੇ ਨਸ਼ਾ ਤਸਕਰਾਂ ਨੂੰ ਨਸ਼ੇ ਦਾ ਕਾਰੋਬਾਰ ਛੱਡਣ ਦੀ ਸਲਾਹ ਦਿੱਤੀ। ਇਸ ਮੌਕੇ ਬੋਲਦਿਆਂ ਡੀਆਈਜੀ ਸੁਖਵੰਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਦੇ ਹਿੱਸੇ ਵਜੋਂ ਪੰਜਾਬ ਪੁਲਿਸ ਨਸ਼ਿਆਂ ਦੀ ਖਤਮ ਕਰਨ ਲਈ ਲਗਾਤਾਰ ਕੰਮ ਕਰ ਰਹੀ ਹੈ। ਇਸ ਤਹਿਤ ਅੱਜ ਬਰਨਾਲਾ ਵਿੱਚ ਦੋ ਥਾਵਾਂ ਤੇ ਤਲਾਸ਼ੀ ਲਈ ਗਈ ਅਤੇ ਪੁਲਿਸ ਬਰਨਾਲਾ ਦੀ ਇੱਕ ਕਲੋਨੀ ਵਿੱਚ ਲਗਾਤਾਰ ਜਾਂਚ ਕਰ ਰਹੀ ਹੈ। ਇਹ ਜਾਂਚ ਉਹਨਾਂ ਥਾਵਾਂ ਤੇ ਕੀਤੀ ਜਾਂਦੀ ਹੈ ਜਿੱਥੇ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਬਾਰੇ ਜਾਣਕਾਰੀ ਮਿਲਦੀ ਹੈ। ਉਹਨਾਂ ਕਿਹਾ, ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵੱਲੋਂ ਨਸ਼ੇ ਦੇ ਸੌਦਾਗਰਾਂ ਨੂੰ ਪਿਆਰ ਨਾਲ ਆਪਣੀਆਂ ਸਮਾਜ ਵਿਰੋਧੀ ਗਤੀਵਿਧੀਆਂ ਛੱਡਣ ਲਈ ਮਨਾਇਆ ਜਾ ਰਿਹਾ ਹੈ, ਪਰ ਜੋ ਅਜਿਹਾ ਨਹੀਂ ਕਰ ਰਹੇ ਹਨ, ਉਹ ਆਪਣੀਆਂ ਗਤੀਵਿਧੀਆਂ ਨਹੀਂ ਛੱਡ ਰਹੇ ਹਨ। ਉਹਨਾਂ ਵਿਰੁੱਧ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਕ- ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਇੱਕ ਨਾ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ, ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ, ਇਹ ਜੜ੍ਹੋਂ ਖਤਮ ਕਰਨਾ ਹੈ। ਜਿਹੜੇ ਸਪਲਾਇਰ ਹੈ, ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਿਫਤਾਰ ਕਰਨਾ, ਜਿਹੜੇ ਬਿਗ ਫਿਸ਼ ਹੈ, ਉਹਨਾਂ ਨੂੰ ਵੀ ਕ- ਕਰਨਾ ਗ੍ਰਿਫਤਾਰ। ਅੱਜ ਜਿਹੜਾ ਅਸੀਂ ਇਸ ਮਹੱਲੇ ਦੇ ਵਿੱਚ ਆਏ ਆ, ਸਰਚ ਕਰ ਰਹੇ ਹੈਗੇ ਆ ਤੇ ਉਹਦੇ ਵਿੱਚ ਜਿਹੜੀ ਵੀ ਰਿਕਵਰੀਜ਼ ਹੋਈਆਂ, ਤੁਹਾਨੂੰ ਐਸਐਸਪੀ ਸਾਹਿਬ ਬਾਈਟ ਦੇ ਦੇਣਗੇ। ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ, ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਭਦੌੜ ਚੱਲ ਰਿਹਾ ਹੈਗਾ, ਜੋਗੀ ਬਸਤੀ। ਇਹਦੇ ਇਹਦੇ 'ਚ ਜਿਹੜੀ ਡਿਪਲੋਇਮੈਂਟ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ ਹਾਂ, ਇਹਦੇ 'ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ ਦਸ ਜੀਓਜ਼ ਲੱਗੇ ਆ, ਦੋ ਐਸਪੀ ਸਾਹਿਬਾਨ ਲੱਗੇ ਆ, ਛੇ ਕਹਿੰਦੇ ਗਜ਼ਟਿਡ ਅਫਸਰ ਲੱਗੇ ਹੈਗੇ ਆ, ਦਸ ਐਸਐਚਓਜ਼ ਲੱਗੇ ਆ, ਤਿੰਨ ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ ਢਾਈ ਸੌ ਦੇ ਵਿੱਚ ਫੋਰਸ ਲੱਗੀ ਹੈ, ਜਿਹਦੇ ਵਿੱਚ ਪੈਂਹਠ ਲੇਡੀ ਕਾਂਸਟੇਬਲਸ ਵੀ ਹੈਗੀ ਹੈ। ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚੋਂ ਹੀ ਇਹਦੇ ਵਿੱਚੋਂ ਹੀ ਕੁਝ ਆ ਕੇ ਪਹਿਲਾਂ ਦੱਸ ਦਿੰਦੇ ਵੀ ਜੀ ਇੱਥੇ ਪੁਲਿਸ ਰੇਡ ਕਰਨ ਵਾਲੀ ਹੈ, ਲੇਕਿਨ ਸਾਡਾ ਫਰਜ਼ ਬਣਦਾ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਦੇਖੋ ਜੀ, ਬ- ਮੈਂ ਜੋ ਕਿ ਮੈਂ ਸਾਰਾ ਐਨਾਲਿਸਿਸ ਮੈਂ ਕਰਕੇ ਆਇਆ, ਉਹਦੇ 'ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ, ਰੀਸੈਂਟਲੀ ਮੈਂ ਗੱਲ ਕਰਦਾ, ਪੁਰਾਣੀ ਨਹੀਂ ਗੱਲ ਕਰੂੰਗਾ, ਇੱਕ ਤਰੀਕ ਤੋਂ ਲੈ ਕੇ ਹੁਣ ਤੱਕ ਅਠਾਈ ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ, ਜਿਹਦੇ ਚੋਂ ਇਕਾਨਵੇਂ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ, ਇੱਕ ਸੌ ਛਿਹੱਤਰ ਬੰਦੇ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ। ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ 'ਚ ਲੱਗਿਆ ਹੋਇਆ ਕਿ ਤਾਂ ਕਿ ਇਹਨੂੰ ਕਹਿੰਦੇ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ 'ਚ ਜਾ ਕੇ ਆਇਆ, ਛੋਟੇ ਛੋਟੇ ਬੱਚੇ ਆ, ਸਾਰੀ ਜਵਾਨੀ ਦਾ ਘਾਣ ਹੋ ਰਿਹਾ ਹੈਗਾ। ਮੈਂ ਸਾਨੂੰ ਅਪੀਲ ਵੀ ਇਹ ਕਰੂੰਗਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਹਿੰਦੇ ਘਰ ਨਹੀਂ ਵਸਿਆ ਇਹਦੇ ਨਾਲ, ਤੇ ਕਾਈਂਡਲੀ ਇਹਨੂੰ ਛੱਡੋ। ਗੱਲ ਇਹ ਆ ਵੀ ਸੌ ਬੰਦਾ ਖਾਂਦਾ ਹੈਗਾ, ਪਰ ਇਹਦੇ 'ਚ ਇਹ ਆ ਵੀ ਸਾਡਾ ਵੀ ਫਰਜ਼ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ ਤਾਂ ਕਿ ਤੁਹਾਡੀ ਸੁ- ਸੁਵਿਧਾ ਵਾਸਤੇ ਹੈ ਵੀ ਤਾਂ ਕਿ ਇਹ ਜਿਹੜੀ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹ ਇਹ ਨਸ਼ਿਆਂ ਦੇ ਵਿੱਚ ਨਾ ਲਵੇ।
ਅੱਜ ਨਸ਼ਾ ਕਿੰਨਾ ਕੁ ਮਿਲਿਆ ਜੀ ਇੱਥੇ?
ਅੱਜ ਉਹ ਤੁਹਾਨੂੰ ਸ਼ਾਮ ਨੂੰ ਦੱਸ ਦੇਣਗੇ, ਹਜੇ ਚੱਲ ਰਹੀ ਹੈ, ਜੇ ਆਪਰੇਸ਼ਨ ਚੱਲ ਰਿਹਾ ਹੈਗਾ। ਆਪਰੇਸ਼ਨ ਇਹ ਮੇਰਾ ਖਿਆਲ ਚਾਰ ਪੰਜ ਵਜੇ ਤਾਈਂ ਆਪਰੇਸ਼ਨ ਚੱਲੂਗਾ। ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ, ਉਹ ਤੁਹਾਨੂੰ ਆਪ ਦੱਸ ਦੇਣਗੇ ਵੀ ਕਿੰਨੀ ਰਿਕਵਰੀ ਹੋਈ ਹੈ। ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ, ਠੀਕ ਹੈ, ਜੇ ਕੋਈ ਗਲਤ ਰਸਤੇ 'ਚ ਪੈ ਗਿਆ ਉਹਨੂੰ ਸੁਧਾਰਨਾ ਤਾਂ ਅਸੀਂ ਆ। ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ। ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ, ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ, ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ। ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ, they are most welcome. ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਉਹਦੇ 'ਚ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ। ਬਿਲਕੁਲ ਦਿੱਤਾ ਜਾਊਗਾ ਜੀ, ਇਹ ਪ੍ਰੋਵੀਜ਼ਨ ਹੈਗਾ, ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦਾ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਕਹਿੰਦਾ ਅਸੀਂ ਕਹਿੰਦਾ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ। ਸਾਡਾ ਕੋਈ ਸਖਤ ਰਵੱਈਆ ਨਹੀਂ, ਤੁਹਾਡੇ ਵਾਸਤੇ ਹੀ ਹੈਗਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ, ਠੀਕ ਹੈ ਨਾ। ਸਖਤ ਤਾਂ ਇਹ ਹੈ ਵੀ ਜੇ ਜਿਹੜਾ ਆਦੀ ਹੋ ਚੁੱਕਿਆ, ਜਿਹੜਾ ਕਹਿੰਦਾ ਨਹੀਂ ਛੱਡਣਾ, ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈ। ਹੋਰ ਵੀ ਕਹਿੰਦੇ ਚੱਲ ਰਹੀਆਂ, ਇਹ ਤੋਂ ਇਹ ਨਹੀਂ ਵੀ ਆਹੀ ਆਇਡੈਂਟੀਫਾਈ ਕੀਤੀ ਹੈ, ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਉੱਥੇ ਫਿਰ ਅਸੀਂ ਜਾਂਦੇ ਹੈਗੇ। ਅੱਜ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਕੁਛ, ਸਾਨੂੰ ਕਹਿੰਦੇ ਜਿਵੇਂ ਆਹ ਸ਼ਰਾਬ ਦਾ ਜਿਹੜਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ। ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ, ਜਿਹੜੀ ਰਿਕਵਰੀਆਂ ਹੋਣਗੀਆਂ ਸ਼ਾਮ ਨੂੰ ਤੁਹਾਨੂੰ ਕਹਿੰਦੇ ਐਸਐਸਪੀ ਸਾਹਿਬ ਆਲਮ ਸਾਹਿਬ ਕਹਿੰਦੇ ਦੱਸ ਦੇਣਗੇ। ਪੀਸੀਆਰ ਤਾਂ ਕਹਿੰਦੇ ਫਿਰ ਐਕਟੀਵੇਟ ਕਰ ਦਿੰਦੇ ਆ, ਕਹਿੰਦੇ ਵੈਸੇ ਤਾਂ ਚੱਲ ਰਹੀਆਂ ਹੈਗੀਆਂ। ਹੁਣ ਦੁਬਾਰਾ ਕਹਿੰਦੇ ਜਿਹੜੇ ਹੈਗਾ ਸਰਕਾਰ ਹੋਰ ਵੀ ਗੱਡੀਆਂ ਦੇ ਰਹੀਆਂ, ਤਕਰੀਬਨ ਮੇਰੇ ਖਿਆਲ ਛੇ ਸੱਤ ਸੌ ਗੱਡੀ ਜਿਹੜੀ ਹੈਗੀ ਉਹ ਹੋਰ ਆ ਰਹੀ ਹੈ। ਕਿੰਨੀ ਬਰਨਾਲੇ ਨੂੰ ਅਲੋਟ ਹੁੰਦੀਆਂ, ਕਿੰਨੀਆਂ ਨਹੀਂ, ਉਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਇੱਥੇ ਪੀਸੀਆਰ ਹੀ ਪੀਸੀਆਰ ਹੋ ਜਾਣੀ ਹੈ। ਨਾ ਕਿ ਅਸੀਂ ਸ਼ੇਅਰ ਕੀਤੀ ਹੋਈ ਹੈ, ਇਹ ਕੌਨਫੀਡੈਂਸ਼ੀਅਲ ਹੈਗਾ ਤੇ ਉਹ ਕਹਿੰਦੇ ਉੱਥੇ ਗਈ ਹੈ ਵੀ ਜੇ ਅਸੀਂ ਡਿਸਕਲੋਜ਼ ਕਰਤਾ ਫਿਰ ਉਹ ਉਹਨਾਂ ਨੂੰ ਕਹਿੰਦੇ ਗਾਂਹ ਹੋ ਜਾਣਗੇ ਉਹ। ਤੇ ਇਸ ਕਰਕੇ ਉਹ ਜਿਹੜੀ ਹੈਗੀ ਸਾਰੀ ਅਸੀਂ ਕੰਪਾਈਲ ਕਰ ਲਈ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਤੇ ਆਇਡੈਂਟੀਫਾਈ ਕਰਕੇ ਤੇ ਉਸ ਹਿਸਾਬ ਨਾਲ ਉਹਨਾਂ ਦੇ ਕਾਰਵਾਈ। ਦੇਖੋ, ਜੋ ਕਾਨੂੰਨ ਨੂੰ ਤੋੜੂਗਾ ਉਹ ਕਾਨੂੰਨ ਦੇ ਮੁਤਾਬਕ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਲਿਆ ਜਾਊਗਾ।